ਜਗਦੀਪ ਚਾਵਲਾ ਵੱਲੋਂ ਕੀ ਕੁਝ ਗੱਲਾਂ ਆਖੀਆਂ ਗਈਆਂ ਨੇ।
ਕੋਈ ਵੀ SMO ਹੈ ਜਾਂ ਫਿਰ ਮੈਡੀਕਲ ਅਫਸਰ ਹੈ, ਉਹਨਾਂ ਦਾ ਸਰ ਕਿੰਨੇ ਵਜੇ ਦਾ ਟਾਈਮ ਹੁੰਦਾ ਸਰ ਹਸਪੀਟਲ ਪਹੁੰਚਣ ਦਾ?
ਮੈਡੀਕਲ ਅੱਜ ਕੱਲ੍ਹ ਓਪੀਡੀ ਦਾ ਚੱਲ ਰਿਹਾ ਜੀ, ਗਰਮੀਆਂ ਦਾ ਸਮਾਂ ਅੱਠ ਤੋਂ ਦੋ।
ਅੱਠ ਤੋਂ ਦੋ ਵਜੇ।
ਹਾਂਜੀ।
ਠੀਕ ਹੈ, ਵੀ ਕੋਈ ਵੀ ਜਿਹੜਾ ਅਹ, ਮੁੱਖ ਅਫਸਰ ਹੈ, ਆਲਵੇਜ਼ ਕੋਈ ਵੀ ਡਾਕਟਰ ਹੈ, ਉਹ ਅੱਠ ਤੋਂ ਦੋ ਵਜੇ ਤੱਕ ਉੱਥੇ ਰਹੇਗਾ।
ਹਾਂਜੀ, ਓਪੀਡੀ ਖੁੱਲਣਗੇ ਅੱਠ ਤੋਂ ਦੋ, ਐਮਰਜੈਂਸੀ ਤੇ ਚਲੋ ਚੱਲਦੀ ਰਹਿੰਦੀ ਹੈ ਉਹਦੇ 'ਚ ਦਿੱਕਤ ਨਹੀਂ।
ਹਾਂਜੀ। ਸਰ, ਇਹ SMO ਵਾਸਤੇ ਵੀ ਸੇਮ ਟਾਈਮ ਲਾਗੂ ਹੁੰਦਾ?
ਹਾਂਜੀ ਹਾਂਜੀ, ਸੇਮ ਹੀ ਹੁੰਦਾ ਜੀ।
ਓਕੇ ਸਰ, ਤੁਹਾਨੂੰ
ਤਾਂ SMO ਵਾਸਤੇ ਵੀ ਸੇਮ ਟੈਬੂ ਲਾਗੂ ਹੁੰਦਾ ਹੈ। ਤਾਂ ਜਦੋਂ SMO ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ SMO ਸਾਹਿਬ ਨੇ ਆਪਣੇ ਕੰਮ ਗਿਣਾ ਦਿੱਤੇ, ਲੇਕਿਨ ਉਹ ਕੰਮ ਡੇ ਸ਼ਡਿਊਲ ਦੇ ਵਿੱਚ ਨਹੀਂ ਸੀ। ਤਾਂ ਬਾਰਾਂ ਵਜੇ ਤੇ ਕੁਝ ਮਿੰਟਾਂ ਤੇ SMO ਸਾਹਿਬ ਹਸਪਤਾਲ ਦੇ ਵਿੱਚ ਤਰੀਕ ਤੇਰਾਂ ਨੂੰ ਅੱਜ ਪਹੁੰਚਦੇ ਨੇ ਦੁਪਹਿਰੇ ਬਾਰਾਂ ਵਜੇ। ਤਾਂ ਉਸ ਤੋਂ ਬਾਅਦ ਕੁਝ ਦੇਰ ਦੇ ਬਾਅਦ ਫਿਰ ਆਪਣੀ ਕੁਰਸੀ ਤੋਂ ਗਾਇਬ ਹੋ ਜਾਂਦੇ ਨੇ।